ਉਹ ਸਰਕਾਰ ਸਾਹਮਣੇ ਰੱਖ ਸਕੀਏ ਕਿ ਅਸੀਂ ਜਨਰਲ ਵਾਹ ਦੇ ਵਿੱਚ ਡਿਊਟੀਆਂ ਕਰ ਰਹੇ ਹਾਂ, ਅਸੀਂ ਸੱਚਮੁੱਚ ਅੱਕੇ ਹੋਏ ਲੋਕ ਹਾਂ, ਥੱਕੇ ਹੋਏ ਲੋਕ ਹਾਂ, ਪਰ ਤੁਸੀਂ ਆਹ ਕੀ ਸਾਬਤ ਕਰਕੇ ਦਿਖਾਇਆ? ਜਿਹੜਾ ਅੱਜ ਇਕੱਠ ਨਹੀਂ ਕੀਤਾ, ਹਰ ਇੱਕ ਬੰਦਾ ਅੱਜ ਆਪਣੇ ਘਰੇਲੂ ਕੰਮਾਂ ਦੇ ਵਿੱਚ ਫਸ ਗਿਆ ਜਾ ਕੇ, ਉਸਨੇ ਇਸ ਚੀਜ਼ ਨੂੰ ਤਰਜੀਹ ਨਹੀਂ ਦਿੱਤੀ। ਕਿਉਂ ਨਹੀਂ ਦਿੱਤੀ? ਕਿੱਥੇ ਘਾਟ ਹੈ? ਕੱਲੇ ਤੁਹਾਡੇ ਜੇ ਕੋਈ 15-20 ਲੀਡਰ ਅਸੀਂ ਕਹਿ ਲਈਏ ਕਿ 15-20 ਲੀਡਰ ਤੁਹਾਨੂੰ ਪੱਕਾ ਕਿਰਾਇਆ ਆਉਣਗੇ, ਜਾ ਕੇ ਤੁਸੀਂ ਡਿਊਟੀਆਂ ਕਰ ਲਓ, ਕਦੇ ਮੁਮਕਿਨ ਨਹੀਂ ਹੋਣਾ। ਜੇਕਰ ਕਾਂਗਰਸ ਦੀ ਸਰਕਾਰ ਸੀ ਤਾਂ ਜਦੋਂ 21 ਦੇ ਵਿੱਚ ਆਡਾ ਲੱਗਿਆ ਸੀ ਕੈਪਟਨ ਦੀ ਸਰਕਾਰ ਨਾਲ, ਤਾਂ ਉਦੋਂ ਇੱਕ ਇੱਕ ਬੰਦਾ ਪੱਬਾਂ ਭਾਰ ਸੀ। ਉਹ ਕਿਉਂ ਸੀ? ਉਦੋਂ ਤਨਖਾਹ ਵਾਧਾ ਨਹੀਂ ਸੀ ਮਿਲਿਆ, ਉਦੋਂ ਓਵਰਟਾਈਮ ਵਾਧਾ ਨਹੀਂ ਸੀ ਮਿਲਿਆ, ਉਦੋਂ ਤੁਸੀਂ ਭੁੱਖ ਨੰਗ ਨਾਲ ਸੱਚੀ ਘੁਲਦੇ ਸੀ, ਉਦੋਂ ਉੱਥੇ ਜਾ ਜਾ ਕੇ ਸਾਡੇ ਅੱਗੇ ਬੈਠੇ ਸੀ। ਅੱਜ ਕੋਈ ਖਾਸ ਟਾਇਰ ਨਹੀਂ ਲੱਗੇ। ਇੱਥੇ ਜਦੋਂ ਡਿਊਟੀ ਤੇ ਗੇੜਾ ਲਾਉਣਗੇ, 20 ਰੁਪਿਆਂ ਦੀ ਰਿਪੋਰਟ ਹੋਊਗੀ, ਡਿਊਟੀ ਤੋਂ ਫਾਰਗ ਕਰਕੇ ਘਰੇ ਤੋਰਨਗੇ, ਸੁਣਵਾਈ ਤੁਹਾਡੀ ਕੋਈ ਨਹੀਂ। ਅੱਜ ਤੁਹਾਡੀਆਂ ਜੜ੍ਹਾਂ ਕੋਈ ਇਹ ਨਹੀਂ ਕਿ ਬੋਹੜ ਬਣ ਗਏ, ਤੁਹਾਡੀਆਂ ਜੜ੍ਹਾਂ ਅੱਜ ਫੇਰ ਉੱਥੇ ਦੀਆਂ ਉੱਥੇ ਹੀ ਆ। ਇਹ ਮਤ ਭੁਲੇਖਾ ਕੱਢ ਦਿਓ, ਇਹ ਭੁਲੇਖਾ ਚਿੱਤ 'ਚ ਨਾ ਪਾ ਲਿਓ ਕਿ ਅਸੀਂ ਓਵਰਟਾਈਮ ਲਾ ਕੇ ਆਪਣੀ ਤਨਖਾਹ ਬਣਾ ਕੇ ਅਸੀਂ ਬੱਚਿਆਂ ਦਾ ਗੁਜ਼ਾਰਾ ਕਰ ਸਕਦੇ ਹਾਂ। ਇਹ ਓਵਰਟਾਈਮ 45 ਸਾਲ ਤੋਂ ਬਾਅਦ ਲੱਗਣਾ ਨਹੀਂ, 45 ਸਾਲ ਤੋਂ ਬਾਅਦ ਬੱਸਾਂ ਤੇ ਚੜ੍ਹਿਆ ਨਹੀਂ ਜਾਣਾ। 15,000 ਨਾਲ ਗੁਜ਼ਾਰਾ ਨਹੀਂ ਚੱਲਣਾ ਪਰਿਵਾਰ ਦਾ। ਇਸ ਮਹਿੰਗਾਈ ਦੇ ਯੁੱਗ ਦੇ ਵਿੱਚ 7-7 ਹਜ਼ਾਰ ਰੁਪਇਆ ਬੱਚਿਆਂ ਦੇ ਸਕੂਲਾਂ ਦੀ ਫੀਸ ਆਉਂਦੀ ਹੈ। ਫਿਰ ਜਿੱਥੇ ਅਸੀਂ ਡਿਊਟੀ ਕਰਦੇ ਹਾਂ, ਜਿਹੜੀਆਂ ਬੱਸਾਂ ਤੇ ਅਸੀਂ ਡਿਊਟੀ ਕਰਦੇ ਹਾਂ, ਸਾਡੇ ਪਿੰਡਾਂ ਸ਼ਹਿਰਾਂ ਦੀਆਂ ਅਸੀਂ ਧੀਆਂ ਭੈਣਾਂ ਨੂੰ ਲੈ ਕੇ ਜਾਂਦੇ ਹਾਂ, ਕੀ ਅਸੀਂ ਉੱਥੇ ਸੇਫ ਹਾਂ? ਕੀ ਅਸੀਂ ਆਪਣੀ ਡਿਊਟੀ ਦੇ ਵਿੱਚ ਸੇਫ ਹਾਂ? 48 ਸੀਟ ਬੱਸ ਦੇ ਕੇ ਤੋਰ ਦਿੱਤੀ ਜਾਂਦੀ ਹੈ। ਸਾਡੇ ਡਰਾਈਵਰ ਕੰਡਕਟਰ ਨੂੰ ਇੱਥੋਂ ਲਿਖ ਦਿੱਤਾ ਜਾਂਦਾ ਕਿ ਜਾਓ ਤੇ ਗੇੜਾ ਲਾਇਓ। ਉਸ ਬੱਸ ਦੇ ਵਿੱਚ ਸਵਾਰੀ ਦੀ ਗਿਣਤੀ ਹੋ ਜਾਂਦੀ ਹੈ 125, 130। ਜੇਕਰ ਤੁਸੀਂ ਇੱਥੋਂ ਜਾ ਕੇ ਦੇਸ਼ ਮੈਡੀਕਲ ਬ੍ਰੇਕ ਮਾਰ ਲਏ, ਭੁੱਚੋ ਮਾਰ ਲਏ ਜਾਂ ਰਾਮਪੁਰੇ ਮਾਰ ਲਏ, ਤਾਂ ਫਿਰ ਤਾਂ ਸਵਾਰੀ ਚੜ੍ਹਨ ਨੂੰ ਜਗ੍ਹਾ ਨਹੀਂ ਬਚਦੀ। ਜੇਕਰ ਨਾ ਬ੍ਰੇਕ ਮਾਰੇ ਤਾਂ ਤੁਹਾਡੀ ਰਿਪੋਰਟ ਹੈ। ਤੇ ਜੇ ਉਹ ਬੱਸ ਦੇ ਵਿੱਚੋਂ ਕੋਈ ਧੀ ਭੈਣ ਲੰਪ ਕੇ ਮਰ ਗਈ ਤਾਂ ਕੰਡਕਟਰ ਡਰਾਈਵਰ ਜੇਲ੍ਹਾਂ 'ਚ ਬੈਠਾ ਭੁਗਤੇ, ਜੇ ਮੈਨੇਜਮੈਂਟ ਦਾ ਅਧਿਕਾਰੀ ਆ ਗਿਆ ਤਾਂ ਗੱਲ ਕਰੋ ਕੋਈ। ਜਿਹਦਾ ਤੁਸੀਂ ਭੱਜ ਭੱਜ ਕੰਮ ਕਰਦੇ ਆ, ਜਿਹਦੇ ਤੁਸੀਂ ਸਾਡੇ ਤੋਂ ਛੁੱਟ ਛੁੱਟ ਕੇ ਜਾਂਦੇ ਆ, ਓਏ ਉੱਥੇ ਝਾਤ ਮਾਰੋ ਮਾੜੀ ਜੀ, ਤੁਹਾਡਾ ਪਿਛੋਕੜ ਕੀ ਹੈ? ਤੁਸੀਂ ਅੱਜ ਕੋਈ ਤੁਸੀਂ ਪਦ ਤੋੜ ਕੇ ਕੋਈ ਇੰਸਪੈਕਟਰ, ਸਬ ਇੰਸਪੈਕਟਰ ਜਾਂ ਕੋਈ ਬੀ ਨੰਬਰ ਨਹੀਂ ਲੈਣੇ। ਤੁਸੀਂ ਅੱਜ ਉਸੇ ਦਲਦਲ ਦੇ ਵਿੱਚ ਹੀ ਧਸੇ ਬੈਠੇ ਹੋ। ਜੇ ਲੜਾਈ ਲੜ ਕੇ ਤੁਸੀਂ ਮਾੜਾ ਮੋੜ ਪੈਰਾਂ ਸਿਰ ਖੜੇ ਹੋ ਤਾਂ ਉਹ 25/11 ਜਥੇਬੰਦੀ ਦੀ ਦੇਣ ਆ, 25/11 ਜਥੇਬੰਦੀ ਦੀ ਦੇਣ ਹੈ। ਜੇ ਮੇਲੇ ਲੱਗਣ ਲੱਗੇ ਆ ਤਾਂ 25/11 ਜਥੇਬੰਦੀ ਕਰਕੇ ਲੱਗਣ ਲੱਗੇ ਆ। ਸੋ ਸਾਡੇ ਭਰਾ ਸਾਡੇ ਨਾਲ ਬਹਿ ਕੇ, ਸਾਡੇ ਨਾਲ ਖਾ ਕੇ, ਬੰਦੇ ਦੇ ਜਿਹੜੇ ਪਰਿਵਾਰ ਦੇ ਚਾਰ ਮੈਂਬਰ ਹੋਣ, ਚਾਰੇ ਮੈਂਬਰਾਂ ਦੀ ਮੱਤ ਇੱਕ ਨਹੀਂ ਹੁੰਦੀ। ਮੇਰੇ ਪਿਓ ਦੀ ਮੱਤ ਮੇਰੇ ਨਾਲ ਨਹੀਂ ਰਲਣੀ, ਮੇਰੇ ਧੀ ਪੁੱਤ ਦੀ ਮੇਰੇ ਨਾਲ ਨਹੀਂ ਰਲਣੀ, ਪਰ ਇੱਕ ਸਿਆਣਾ ਘਰ ਦਾ ਜਿਹੜਾ ਮੋਢੀ ਹੁੰਦਾ ਜਾਂ ਲਾਣੇਦਾਰ ਹੁੰਦਾ, ਉਹਦਾ ਇਹ ਕੰਮ ਹੁੰਦਾ ਕਿ ਮੇਰਾ ਪਰਿਵਾਰ ਜਿਵੇਂ ਦਾ ਵੀ ਹੋਵੇ, ਮੇਰਾ ਪਰਿਵਾਰ ਇਕਜੁੱਟ ਰਵੇ, ਮੇਰੇ ਪੁੱਤਾਂ ਦੇ ਵਿੱਚ ਵੰਡੀਆਂ ਨਾ ਪੈ ਜਾਣ, ਸਾਡੇ ਘਰ ਦੇ ਵਿੱਚ ਕੰਧਾਂ ਨਾ ਨਿਕਲ ਜਾਣ। ਸੋ ਸਮਝ ਨਹੀਂ ਆਉਂਦੀ ਕੁਝ ਗੱਲਾਂ ਤੋਂ। ਮੈਨੇਜਮੈਂਟ ਦੀ ਬੁੱਕਲ ਦੇ ਵਿੱਚ ਕਿੰਨਾ ਮਿੱਠਾ ਹੈ। ਅਸੀਂ 8-9 ਸਾਲ ਪੂਰਾ ਝੱਲਿਆ, ਖੁੱਲ੍ਹ ਕੇ ਸਾਡੇ ਤੇ ਤਸੱਲੀ ਕੀਤੀ ਉਹਨਾਂ ਨੇ, ਜਿਵੇਂ ਲੋਟ ਆਇਆ ਉਵੇਂ ਰਗੜਿਆ। ਅੱਜ ਫੇਰ ਸਾਡੇ ਚਾਚੇ ਤਾਏ ਸਾਡੇ ਸਲੂਟ ਹੈ, ਸਾਡਾ ਫੇਰ ਉਹਨਾਂ ਨੂੰ ਸਜਦਾ, ਫੇਰ ਉਹਨਾਂ ਨੂੰ ਸਲੂਟ ਹੈ, ਫੇਰ ਉਹੀ ਚੰਗੇ ਆ। ਤੇ ਜਿਹੜੀਆਂ ਦਰੀਆਂ ਤੇ ਅਸੀਂ ਬੈਠੇ, ਜਿਹੜੀਆਂ ਸੜਕਾਂ ਦੀਆਂ ਲੁੱਕਾਂ ਸਾਡੀਆਂ ਪੈਂਟਾਂ ਨਾਲ ਚਿੰਬੜੀਆਂ, ਉਹ ਅਸੀਂ ਅੱਜ ਖੁਦ ਭੁੱਲ ਗਏ। ਅਸੀਂ ਤਾਕਤ ਨੂੰ ਖੁਦ ਭੁੱਲ ਕੇ ਅੱਜ ਫੇਰ ਉੱਥੇ ਜਾ ਕੇ ਬਹਿ ਗਏ। ਜੇਕਰ ਇਹ ਹਾਲਾਤ ਰਹੇ ਭਰਾਵੋ, ਅਸੀਂ ਵੀ ਅਗਵਾਈ ਕੀਤੀ ਹੈ, 21 ਤੋਂ ਲੱਗੇ ਹੋਏ ਆ, ਕੋਈ ਖਾਨਦਾਨੀ ਘਰਾਣਾ ਨਹੀਂ ਸਾਡਾ, ਕੋਈ ਪੰਚਾਇਤ ਮੈਂਬਰ ਵੀ ਨਹੀਂ, ਕੋਈ ਲੀਡਰ ਬਣਨਾ ਸੀ, ਕੋਈ ਆਏ ਕੋਈ ਇੱਛਾ ਨਹੀਂ ਸੀ ਕਿ ਲੀਡਰ ਬਣ ਜਾਊਂਗਾ, ਪਰ ਇਹ ਸੀ ਕਿ ਸਾਡੇ ਅੰਦਰ ਜਜ਼ਬਾਤ ਸੀ, ਜਨੂੰਨ ਸੀ ਕਿ ਅਸੀਂ ਲੜਾਂਗੇ ਯਾਰ, ਅਸੀਂ ਏਕਾ ਲੈ ਕੇ ਚੱਲਾਂਗੇ, ਅਸੀਂ ਇਕੱਠ ਲੈ ਕੇ ਚੱਲਾਂਗੇ, ਅਸੀਂ ਨੱਥ ਪਾਵਾਂਗੇ ਸਿਸਟਮ ਨੂੰ। ਤੇ ਪਾਈ ਵੀ ਹੈ, ਜਿੱਥੋਂ ਤੱਕ ਸਾਡਾ ਫੌ ਪਿਆ ਅੱਜ ਤੱਕ ਪਾਈ ਵੀ ਹੈ, ਝੰਡਾ ਵੀ ਬੁਲੰਦ ਆ, ਵਾਹਿਗੁਰੂ ਦੀ ਪੂਰੀ ਕਿਰਪਾ ਹੈ। ਪਰ ਕੁਛ ਕੁ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਵੀ ਰੁਕੋ ਯਾਰ, ਸਮੇਂ ਤੋਂ ਕੰਮ ਲੈ ਲਓ। ਅਜੇ ਸਾਡੇ ਹੱਥ ਦੇ ਵਿੱਚ ਕੋਈ ਜ਼ਮੀਰ ਨਹੀਂ ਆ ਗਈ ਕਿ ਜਿਹੜਾ ਅਸੀਂ ਭੜਕ ਕੇ ਇੱਥੋਂ ਭੁੱਲ ਜਾਈਏ ਜਾਂ ਭੱਜ ਲਈਏ। ਅੱਜ ਵੀ ਜੇ ਅਸੀਂ ਕੁਝ ਪ੍ਰਾਪਤ ਕਰਨਾ ਹੈ ਤਾਂ ਸਾਡੀ ਭਰਾਤਰੀ ਜਥੇਬੰਦੀ, ਆਜ਼ਾਦ ਜਥੇਬੰਦੀ ਜਦੋਂ ਡਿਪੂਆਂ ਦੇ ਵਿੱਚ ਆਈ ਹੈ, ਅਸੀਂ ਆਉਂਦਿਆਂ ਨਹੀਂ, ਅਸੀਂ ਮਾਣ ਸਨਮਾਨ ਕੀਤਾ ਸੀ, ਹਾਰ ਪਾਏ ਸੀ, ਇੱਕ ਦੋ ਹਲਕਾ ਲਾਂਝਾ ਮੁਜ਼ਾਹਰੇ ਹੋਏ ਥੋੜੇ ਮੋਟਾ, ਗਿਲੇ ਸ਼ਿਕਵੇ ਭਾਈਆਂ ਦੇ ਵਿੱਚ ਹੁੰਦੇ ਆ, ਪਰਿਵਾਰਾਂ 'ਚ ਹੁੰਦੇ ਆ, ਪਰ ਉਹਨਾਂ ਨੇ ਸਭ ਕੁਝ ਪਛਾਣਿਆ, ਨਾਲ ਬੈਠਦੇ ਰਹੇ, ਅਸੀਂ ਉਹਨਾਂ ਨਾਲ, ਉਹ ਸਾਡੇ ਨਾਲ। ਅੱਜ ਉਹੀ ਸਾਡੇ ਭਰਾ ਸਾਡੀ ਅੱਜ ਅਗਵਾਈ ਵੀ ਕਰਦੇ ਆ, ਸਾਡੇ ਨਾਲ ਵੀ ਚੱਲਦੇ ਆ। ਸਾਨੂੰ ਇਹ ਨਹੀਂ ਪਤਾ ਕਿ ਸਾਡੀਆਂ ਜੋ ਕੱਚੀਆਂ ਜਥੇਬੰਦੀਆਂ ਉਹ ਦੋ ਕੰਮ ਕਰਦੀਆਂ, ਸਾਨੂੰ ਇਹ ਆ ਵੀ ਅਸੀਂ ਇੱਥੇ ਹੀ ਆ। ਉਹਨਾਂ ਨੇ ਅੱਜ ਤੱਕ ਇਹ ਨਹੀਂ ਚਮਕਾਇਆ ਤੇ ਅਸੀਂ ਅੱਜ ਤੱਕ ਉਹਨਾਂ ਤੇ ਇਹ ਨਹੀਂ ਚਮਕਾਇਆ ਕਿ 25 ਆ। ਉਹ ਇਹਨੂੰ ਕਬੂਲਦੇ ਆ, ਅਸੀਂ ਉਹਨਾਂ ਨੂੰ ਕਬੂਲਦੇ ਆ, ਕਿਉਂਕਿ ਅਸੀਂ ਕੱਚੇ ਆ। ਅਸੀਂ ਭਰਾਵੋ ਮਾਰ ਝੱਲਦੇ ਆ ਠੇਕੇਦਾਰੀ ਸਿਸਟਮ ਦੀ। ਸੋ ਜਿਹੜੀਆਂ ਧੀਆਂ ਭੈਣਾਂ ਜਾਂ ਜਿਹੜੇ ਸਾਡੇ ਭਰਾ, ਜਿਹੜੇ ਪਰਿਵਾਰਾਂ ਦੇ ਮੈਂਬਰ ਸਾਡੀਆਂ ਬੱਸਾਂ ਤੇ ਸਫ਼ਰ ਕਰਦੇ ਆ, ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਕਿ 4 ਮਹੀਨਿਆਂ ਤੋਂ, 6 ਮਹੀਨਿਆਂ ਤੋਂ, ਸਾਲ ਤੋਂ ਹੜਤਾਲਾਂ ਤੇ ਜਾ ਕੇ ਬਹਿ ਜਾਂਦੇ ਆ ਵੀ ਇਹ ਕੰਮ ਕਰਕੇ ਰਾਜੀ ਨਹੀਂ, ਸਾਡੇ ਪਿੰਡਾਂ ਦੇ ਅੱਡਿਆਂ ਤੇ ਬੱਸਾਂ ਨਹੀਂ ਰੁਕਦੀਆਂ। ਸੋ ਮੈਨੂੰ ਨਹੀਂ ਲੱਗਦਾ ਕਿ PRTC ਬੱਸ ਦੇ ਵਿੱਚ ਕਿ 90 ਤੋਂ ਘੱਟ ਕਿਸੇ 'ਚ ਸਵਾਰੀ ਜਾਂਦੀ ਹੋਵੇ ਤੇ ਬੱਸ ਲਮਕਦੀ ਨਾ ਜਾਂਦੀ ਹੋਵੇ। ਜਿਹੜੀ ਬੱਸ ਖਾਲੀ ਆ ਉਹ ਹਮੇਸ਼ਾ ਖੜ ਕੇ ਆਉਂਦੀ, ਪਰ ਸਾਡੀਆਂ ਲਮਕਦੀਆਂ ਵੀ ਰੁਕਦੀਆਂ ਰਹਿੰਦੀਆਂ। ਸੋ ਸਾਡੀ ਬੇਨਤੀ ਆ ਭਰਾਵੋ ਕਿ ਜਿਹੜਾ ਬੱਸ ਦੀ ਅਗਲੀ ਬਾਰੀ, ਪਿਛਲੀ ਬਾਰੀ ਲਮਕ ਗਿਆ ਜਾਂ ਡਿੱਗ ਗਿਆ ਜਾਂ ਕੋਈ ਸੱਟ ਵੱਜ ਗਈ, ਨੁਕਸਾਨ ਹੋ ਗਿਆ, ਤੇ ਸਾਡਾ ਜਿਹੜਾ ਆਹ ਅਦਾਰਾ ਚਲਾਉਣ ਵਾਲਾ ਸਿਸਟਮ ਹੈ, ਅੰਦਰਲੀ ਅਫਸਰਸ਼ਾਹੀ ਹੈ, ਸਾਡੀ ਉੱਪਰਲੀ ਮੈਨੇਜਮੈਂਟ ਹੈ, ਸਾਡੀ ਬਾਂਹ ਨਹੀਂ ਫੜਦੀ। ਅਸੀਂ ਕੱਚੇ ਕੰਮ ਕਰਦੇ ਹਾਂ, ਅਸੀਂ ਆਊਟਸੋਰਸ ਤੇ ਕੰਮ ਕਰਦੇ ਹਾਂ। ਜਿਹੜਾ ਭਗਵੰਤ ਮਾਨ ਤੇ ਅਸੀਂ ਵੀ ਆਪ ਵੀ ਅਸੀਂ ਕਿਹਾ ਸੀ ਕਿ ਯਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਊ, ਬਦਲਾਅ ਆਊ, ਆਪਾਂ ਬਦਲਾਅ ਲੈ ਕੇ ਆਓ। ਅੱਜ ਉਹੀ ਬਦਲਾਅ ਸਾਡੇ ਨਾਲ ਗੱਲਾਂ ਕਰਦਾ ਕਿ ਯਾਰ ਇਹ ਹੜਤਾਲਾਂ ਤੇ ਬਹਿ ਜਾਂਦੇ ਆ, ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰਦੇ। ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦਿੰਦੇ ਆ ਕਿ ਸਾਡਾ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਲਾਇਆ ਹੋਇਆ, 50 ਵਾਰ ਮੀਟਿੰਗਾਂ ਹੋ ਗਈਆਂ, ਇੱਕ ਵੀ ਮਸਲੇ ਦਾ ਹੱਲ ਨਹੀਂ। ਉੱਪਰੋਂ ਹੱਸ ਪੈਂਦਾ ਤੇ ਮੋੜ ਦਿੰਦਾ ਚਾਹ ਪਿਆ ਕੇ। ਕਈ ਵਾਰ ਗੁੱਸੇ ਹੋ ਕੇ ਆ ਗਏ, ਕਹਿੰਦਾ ਜਾਓ ਫਿਰ ਹੜਤਾਲ ਕਰ ਲਓ, ਜੇ ਬਾਹਲਾ ਹੀ ਗੁੱਸਾ ਤੁਹਾਨੂੰ ਤਾਂ ਉੱਥੇ ਵਹਿਮ ਕਰ ਲਓ। ਜਦੋਂ ਹੜਤਾਲ ਕਰ ਲਈਏ ਪੈਰਾਂ 'ਚ ਪੈ ਜਾਂਦਾ, ਜਦੋਂ ਉੱਥੇ ਜਾਂਦੇ ਆ ਫਿਰ ਕਹਿੰਦਾ 20 ਦਿਨ ਦੇ ਦਿਓ, ਤੁਹਾਡਾ ਕੋਈ ਹੱਲ ਕਰ ਦਿੰਦਾ। ਸਾਡੀ ਪਹਿਲੀ ਮੰਗ ਇਹ ਆ ਕਿ ਜਿਹੜੇ ਹਿਸਾਬ ਨਾਲ ਸਾਡੇ ਪੰਜਾਬ ਦੀ ਆਬਾਦੀ ਆ, ਫ੍ਰੀ ਕੀਤੀਆਂ ਸਾਡੀਆਂ ਮਾਵਾਂ ਭੈਣਾਂ, ਤੂੰ ਫ੍ਰੀ ਬਜ਼ੁਰਗਾਂ ਨੂੰ ਵੀ ਕਰਦੇ, ਸਟੂਡੈਂਟ ਪਾਸ ਬਣਦੇ ਆ, ਸਭ ਕੁਝ ਸਹੀ ਆ, ਪਰ ਬੱਸਾਂ 10,000 ਦੇ ਦੇ। ਨਾਲ ਦੀ ਨਾਲ ਇਹ ਮੰਗ ਹੈ ਕਿ ਜਿਹੜੀ ਭਰਤੀ ਹੈ ਉਹ ਆਊਟਸੋਰਸ ਦੀ ਦਲਦਲ ਤੇ ਕਿਉਂ ਕਰਦਾ ਹੈ? ਅੱਜ ਸਿੱਧੀ ਕਰਪਸ਼ਨ ਚੱਲੀ ਹੈ, ਹੁਣ ਕੰਡਕਟਰ ਡਰਾਈਵਰਾਂ ਦੀ ਭਰਤੀ ਹੋਈ ਹੈ, ਕਿਸੇ ਤੋਂ 2, ਕਿਸੇ ਤੋਂ 2.5 ਲੱਖ ਰੁਪਇਆ ਲਿਆ ਤੇ ਤਨਖਾਹ ਭਰਾਵੋ ਦੇਣੀ ਆ 10 ਤੋਂ 12,000। ਵੀ ਦੱਸੋ, ਇਹ ਸਰਕਾਰੀ ਅਦਾਰੇ ਆ? ਇਹ ਤੁਹਾਨੂੰ ਸਭ ਭਰਮ ਹੈ, ਸਾਡੇ ਲੋਕਾਂ ਨੂੰ ਵਹਿਮ ਹੈ ਕਿ PRTC ਪੰਜਾਬ ਰੋਡਵੇਜ਼ ਬੱਸਾਂ ਦੇ ਵਿੱਚ ਸਰਕਾਰੀ ਕਰਮਚਾਰੀ ਕੰਮ ਕਰਦੇ ਆ। ਨਹੀਂ ਭਰਾਵੋ, ਇਹ ਸਭ ਠੇਕੇਦਾਰ ਆ, ਇਹ ਦਿਹਾੜੀਦਾਰ ਲੋਕ ਆ ਜਿਹੜੇ ਇੱਥੇ ਕੰਮ ਕਰਦੇ ਆ, ਜਿਹੜੇ ਇਸ ਸਿਸਟਮ ਨੂੰ ਚਲਾਉਂਦੇ ਆ। ਉਹ ਸੱਚਮੁੱਚ ਹੀ ਸਰਕਾਰੀ ਆ, ਉਹ ਸੱਚਮੁੱਚ ਹੀ ਕਾਰਪੋਰੇਟ ਆ।
ਸੋ ਦਲਦਲ ਦੇ ਵਿੱਚੋਂ ਨਿਕਲਣ ਦੇ ਲਈ, ਉਸ ਦੇ ਨਾਲ ਲੜਾਈ ਲੜਨ ਦੇ ਲਈ, PRTC ਘੋੜੇ ਵਾਲੀਆਂ ਬੱਸਾਂ ਬਚਾਉਣ ਦੇ ਲਈ, ਪੰਜਾਬ ਰੋਡਵੇਜ਼ ਦੀਆਂ ਬੱਸਾਂ ਬਚਾਉਣ ਦੇ ਲਈ ਜਦੋਂ ਬੈਠਦੇ ਆ, ਦਰੀਆਂ ਤੇ ਬੈਠਦੇ ਆ, ਲੜਾਈ ਲੜਦੇ ਆ ਕਿ ਜਿਹੜੀਆਂ ਸਹੂਲਤਾਂ ਦਿੱਤੀਆਂ ਉਸੇ ਤਰ੍ਹਾਂ ਮਿਲਦੀਆਂ ਰਹਿਣ, ਇਸ ਤੋਂ ਵੀ ਬਿਹਤਰ ਢੰਗ ਨਾਲ ਮਿਲਣ, ਪਰ ਸਾਨੂੰ 10,000 ਬੱਸ ਦਿਓ। ਜਿਹੜਾ ਨੌਜਵਾਨ ਵਰਗ ਆ ਫਿਰਦਾ, ਆ ਬੇਰੁਜ਼ਗਾਰ ਨੌਜਵਾਨ ਵਰਗ ਫਿਰਦਾ, ਜਿਹਨੂੰ ਇਹ ਕਹਿੰਦੇ ਕਿ ਇਹ ਨਸ਼ੇੜੀ ਪੰਜਾਬ ਹੈ, ਜਿਹਨੂੰ ਕਹਿੰਦੇ ਜੀ ਇਹ ਲੁਟੇਰਾ ਪੰਜਾਬ ਹੈ, ਇਹਨੇ ਪੰਜਾਬ ਨੇ ਜਾਣਾ ਕਿੱਧਰ ਆ? ਜਦੋਂ ਇਹ BA ਕਰ ਲਈ, MA ਕਰ ਲਈ, ਤੇ ਜੇ ਕੰਡਕਟਰ ਡਰਾਈਵਰ ਰੱਖਣਾ ਤਾਂ 10-12 ਹਜ਼ਾਰ ਤੇ ਰੱਖਣਾ, ਤੇ ਰੱਖਣਾ ਆਊਟਸੋਰਸ ਤੇ, 20-20 ਸਾਲ ਪੱਕੇ ਨਹੀਂ ਕਰਨੇ। ਇਹਨਾਂ ਨੇ ਅੱਕ ਕੇ ਛੱਡ ਕੇ ਤੁਰ ਜਾਣਾ। ਇਹਨਾਂ ਨੂੰ ਨੌਕਰੀਆਂ ਇਹ ਦੇਣੀ, ਉਹ ਵੀ 2.5-2.5 ਲੱਖ ਰੁਪਇਆ ਪਹਿਲਾਂ ਲੈ ਲੈਣਾ, ਮੁੜ ਕੇ ਇਹਨਾਂ ਤੋਂ ਵਾਪਸ ਨਹੀਂ ਕੀਤੇ ਜਾਣੇ। ਸੋ ਇਹ ਸਾਡੇ ਅਸਲੀ ਪੰਜਾਬ ਦੀ ਅਸਲੀਅਤ ਹੈ। ਅੱਜ ਜਿਹੜਾ ਸਾਡਾ ਅਸਲੀ ਪੰਜਾਬ ਉਹ ਇੱਥੇ ਬੋਲਦਾ ਹੈ, ਸਾਡਾ ਅਸਲੀ ਪੰਜਾਬ ਦਾ ਵਰਗ ਇੱਥੇ ਖੜਾ ਹੈ। ਸਾਡਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਅਸਲੀ ਇੱਥੇ ਸਟੈਂਡ ਕਰਦੀ ਹੈ। ਪਿਛਲੇ ਦਿਨ ਅਸੀਂ ਦੇਖਿਆ ਕਿ ਕਿਸਾਨੀ ਧਰਨੇ ਲੱਗੇ, ਸ਼ੰਭੂ ਮੋਰਚਾ ਲੱਗਿਆ, ਉੱਥੇ ਜਾ ਕੇ ਕਿਸਾਨਾਂ ਦੇ ਸਿਲੰਡਰ ਤੱਕ ਵੀ 5-500 ਚੱਕ ਕੇ ਵੇਚ ਦਿੱਤੇ ਗਏ, ਸਾਰਾ ਮਲੀਆ ਮੇਟ ਕਰ ਦਿੱਤਾ ਗਿਆ। ਜਿਹੜਾ ਕਿਸਾਨ ਦਾ ਪੁੱਤ ਭਗਵੰਤ ਮਾਨ ਕਹਿੰਦਾ ਸੀ, ਅੱਜ ਉਹ ਕਿਸਾਨ ਦਾ ਪੁੱਤ ਕਿੱਥੇ ਗਿਆ? ਫਿਰ ਉਦੋਂ ਖੁਦ ਆਪ ਜਦੋਂ ਦਿੱਲੀ ਜਾਂਦੇ ਸੀ ਸਾਡੇ ਲੋਕ, ਤਾਂ ਇਹ ਆਪ ਕਹਿੰਦਾ ਸੀ, ਮੋਦੀ ਨੂੰ ਚੈਲੰਜ ਕਰਦਾ ਸੀ ਕਿ ਇਹ ਲਾਹੌਰ ਜਾ ਕੇ ਬੈਠਣ, ਜੇ ਦਿੱਲੀ ਐਂਟਰ ਨਹੀਂ ਹੋਣ ਦੇਣਾ ਤਾਂ। ਉਹ ਲਾਹੌਰ ਜਾ ਕੇ ਨਹੀਂ ਬੈਠ ਸਕੇ, ਜਦੋਂ ਸ਼ੰਭੂ ਤੇ ਬਹਿ ਗਏ। ਪਰ ਜਦੋਂ ਅਸੀਂ ਆ ਹੁਣ ਤੋਂ 20 ਦਿਨ ਪਿੱਛੇ, ਪਿਛਲੇ 20 ਦਿਨ ਹੀ ਅਸੀਂ 30-30 ਬੰਦੇ ਲਾਏ ਸੀ 27 ਡਿਪੂਆਂ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਲਗਭਗ 650 ਬੰਦਾ ਚੰਡੀਗੜ੍ਹ ਗਿਆ ਸੀ, ਕਿਉਂਕਿ ਸਾਡਾ ਜਮਹੂਰੀ ਹੱਕ ਆ, ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਆਪਣੀ ਰਾਜਧਾਨੀ ਵੱਲ ਨੂੰ ਕੂਚ ਕਰਾਂਗੇ ਕਿ ਆਉਣ ਦੂਜੀਆਂ ਸਟੇਟਾਂ ਨੂੰ ਪਤਾ ਲੱਗੇ, ਸਾਡੇ ਭਾਰਤ ਨੂੰ ਪਤਾ ਲੱਗੇ ਕਿ ਸਾਡੇ ਹਾਲਾਤ ਕੀ ਆ। ਜੇਕਰ ਅਸੀਂ ਚੰਡੀਗੜ੍ਹ ਜਾਵਾਂਗੇ, ਰਾਜਧਾਨੀ ਨੂੰ ਨੱਪਾਂਗੇ, ਦਿੱਲੀ ਜਾਵਾਂਗੇ, ਤਾਂ ਬਾਹਰਲੀਆਂ ਕੰਟਰੀਆਂ ਨੂੰ ਪਤਾ ਲੱਗੂਗਾ। ਪਰ ਚੰਡੀਗੜ੍ਹ ਗਿਆ ਵੀ ਉੱਥੇ ਕਹਿੰਦੇ ਜੀ ਇਹ ਚਾਰ ਬੰਦੇ ਇੱਥੇ ਇਕੱਠੇ ਨਹੀਂ ਹੋ ਸਕਦੇ 17 ਸੈਕਟਰ ਦੇ ਵਿੱਚ, ਇਹਨਾਂ ਨੂੰ ਚੱਕ ਲਓ ਸਾਰਿਆਂ ਨੂੰ। ਉੱਥੇ ਧੂਆ ਘੜੀਸੀ ਕੀਤੀ। ਫਿਰ ਇਹਦੇ ਗਲ ਤੇ ਗੋਡਾ ਰੱਖਿਆ ਭਗਵੰਤ ਮਾਨ ਸਰਕਾਰ ਦੇ, ਰੱਖ ਕੇ ਗੋਡਾ ਜਦੋਂ ਖਰੜ ਟੀ ਪੁਆਇੰਟ ਬੱਸ ਤੇ ਟੇਢੀਆਂ ਬੱਸਾਂ ਲਵਾਈਆਂ ਸੜਕ ਤੇ, ਫਿਰ ਉਧਰ ਜੀਰਕਪੁਰ ਬੰਦ ਕਰਵਾਇਆ ਤੇ ਫਿਰ 20 ਮਿੰਟਾਂ ਦੇ ਵਿੱਚ ਗੋਡਵੇਂ ਭਾਰ ਹੋ ਕੇ ਤੇ ਉੱਥੇ ਧਰਨਾ ਦਿੱਤਾ ਫਿਰ ਦੁਬਾਰੇ। ਸੋ ਭਰਾਵੋ, ਇਹ ਜਿਹੜੀਆਂ ਸਰਕਾਰਾਂ ਇਹ ਸਿਰਫ ਏਕੇ ਤੋਂ ਡਰਦੀਆਂ, ਇਹ ਸਾਡੀ ਯੂਨਿਟੀ ਤੋਂ ਡਰਦੀਆਂ। ਕੱਲੇ ਕੱਲੇ ਰਵਾਂਗੇ, ਇਹਨਾਂ ਦੇ ਕੰਮ ਕਰਦੇ ਰਵਾਂਗੇ, ਸਾਨੂੰ ਕੁੱਟਦੇ ਪੀਸਦੇ ਰਹਿਣਗੇ। ਇਹ ਜਿਹੜਾ ਕਾਰਪੋਰੇਟ ਦਾ ਜਿਹੜਾ ਘਰਾਣਾ, ਉਹ ਚੱਕੀ ਪਿਸਦਾ, ਅਸੀਂ ਇਹਦੇ ਵਿੱਚ ਪਿਸੀ ਜਾਂਦੇ ਆ। ਸਾਨੂੰ ਇੱਕ ਇੱਕ ਕਰਕੇ ਪੀਸਦੇ ਆ। ਸਾਨੂੰ ਪੂਰੀ ਜ਼ਿੰਦਗੀ ਹੱਕ ਨਹੀਂ ਮਿਲਣੇ ਜੇਕਰ ਅਸੀਂ ਆਹ ਸੰਘਰਸ਼ ਕਰਨੇ ਛੱਡ ਕੇ ਜਾਂ ਅਸੀਂ ਭੁੱਲ ਗਏ। ਜੇਕਰ ਅਸੀਂ ਲੜਦੇ ਰਵਾਂਗੇ, ਸਾਡੀਆਂ ਜ਼ਮੀਰਾਂ ਜਾਗਦੀਆਂ ਰਹਿਣਗੀਆਂ, ਤਾਂ ਅਸੀਂ ਕਿਤੇ ਨਾ ਕਿਤੇ ਕੁਝ ਪ੍ਰਾਪਤ ਕਰਾਂਗੇ। ਤੇ ਨਹੀਂ ਭਰਾਵੋ, ਸਾਡੀ ਹੋਂਦ ਖਤਮ ਹੋਣ ਵਾਲੀ ਹੈ। ਹਰ ਇੱਕ ਪਿੰਡ ਦੇ ਵਿੱਚ ਚਿੱਟੇ ਦੇ ਕੀ ਹਾਲਾਤ ਹੈ। ਸਹੁੰ ਚੱਕੀ ਹੈ ਕਿ ਨਸ਼ਾ ਨਹੀਂ ਰਹਿਣ ਦੇਣਾ, ਸਹੁੰ ਚੱਕੀ ਹੈ ਆਊਟਸੋਰਸ ਸਿਸਟਮ ਨਹੀਂ ਰਹਿਣ ਦੇਣਾ, ਸਹੁੰ ਚੱਕੀ ਹੈ ਚੋਰੀਆਂ ਨਹੀਂ ਰਹਿਣ ਦੇਣੀਆਂ, ਸਹੁੰ ਚੱਕ ਲਈ ਕਿ ਸੋਨੇ ਦੀ ਚਿੜੀ ਬਣੂੰਗਾ। ਆਹ ਹਾਲਾਤ ਦੇਖ ਲਓ, 7 ਵਜੇ ਤੋਂ ਬਾਅਦ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਨਿਕਲ ਕੇ ਜਾਓ, ਚਾਰ ਨਸ਼ੇੜੀ ਸਾਡੇ ਪਿੰਡਾਂ ਦੇ ਮੁੰਡੇ ਸਾਡੇ ਥੱਪੜੇ ਮਾਰ ਜਾਂਦੇ ਆ ਕੰਨਾਂ ਤੇ।